ਲੁਧਿਆਣਾ ਦੇ ਸ਼ਿਮਲਾਪੁਰੀ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਦੋ ਧਿਰਾਂ ਦੇ ਵਿੱਚ ਹੀ ਆਪਸੀ ਲੜਾਈ ਹੋਈ ਸੀ, ਜਿਸ ਦੇ ਵਿੱਚ ਇੱਕ ਧਿਰ ਦੇ ਵੱਲੋਂ ਇੱਕ ਨਿਹੰਗ ਨੂੰ ਬੁਲਾਇਆ ਗਿਆ ਤੋਂ ਨਿਹੰਗ ਦੇ ਵੱਲੋਂ ਦੂਜੇ ਪਰਿਵਾਰ ਤੇ ਹਮਲਾ ਕਰ ਦਿੱਤਾ ਗਿਆ। ਇੱਕ ਮੁੰਡੇ ਤੇ ਗਰਦਨ ਤੇ ਵਾਰ ਕੀਤੇ ਗਏ, ਜਿਸ ਨਾਲ ਮੁੰਡੇ ਦੀ ਥਾਂ ਤੇ ਹੀ ਮੌਤ ਹੋ ਗਈ। ਸੋ ਦੱਸ ਦਈਏ ਕਿ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਸੀ ਕਿ ਇੱਕ ਦੂਜੇ ਦੇ ਨਾਲ ਇਹ ਗਲੋਂ ਗਲ ਪੈ ਗਏ ਅਤੇ ਹੱਥੋਂ ਪਾਈ ਤੱਕ ਉਤਰਿਆ। ਜਦੋਂ ਇਹਨਾਂ ਤੋਂ ਮਸਲਾ ਨਾ ਸੁਲਝਿਆ ਤਾਂ ਇੱਕ ਧਿਰ ਦੇ ਵੱਲੋਂ ਨਿਹੰਗ ਸਿੰਘ ਨੂੰ ਬੁਲਾ ਲਿਆ ਗਿਆ ਤੇ ਦੂਜੇ ਧਿਰ ਦੇ ਵੱਲੋਂ ਆਪਣੀ ਸੇਫਟੀ ਦੇ ਲਈ ਗੁਆਂਢੀ ਨੂੰ ਆਵਾਜ਼ ਮਾਰੀ ਗਈ ਤੇ ਉਧਰੋਂ ਨਿਹੰਗ ਸਿੰਘ ਜਦੋਂ ਆਇਆ ਤੇ ਜਦੋਂ ਦੂਜੇ ਧਿਰ ਦੇ ਵੱਲੋਂ ਜੋ ਮਦਦ ਕਰਨ ਲਈ ਮੁੰਡਾ ਆਇਆ ਸੀ, ਉਸ ਤੇ ਹਮਲਾ ਕਰ ਦਿੱਤਾ ਗਿਆ। ਸੋ ਦੱਸ ਦਈਏ ਕਿ ਜੋ ਇਹ ਮੁੰਡਾ ਹੈ ਸੂਰਜ ਨਗਰ ਦਾ ਰਹਿਣ ਵਾਲਾ ਸੀ ਅਤੇ ਫੋਟੋਗ੍ਰਾਫੀ ਦਾ ਕੰਮ ਕਰਦਾ ਸੀ, ਜਿਸ ਦੀ ਕਿ ਮੌਤ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਇਸ ਲੜਕੇ ਦੇ ਵੱਲੋਂ ਨਿਹੰਗ ਸਿੰਘ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਨਿਹੰਗ ਸਿੰਘ ਨੇ ਉਸ ਦੀ ਗਰਦਨ ਤੇ ਵਾਰ ਕਰਕੇ ਉਸ ਨੂੰ ਮਾਰ ਦਿੱਤਾ। ਨੌਜਵਾਨ ਦੀ ਪਹਿਚਾਣ ਗੁਰਦੀਪ ਸਿੰਘ ਉਰਫ ਸੋਨੂ ਵਜੋਂ ਹੋਈ ਹੈ, ਜੋ ਕਿ ਸੂਰਜ ਨਗਰ ਦਾ ਰਹਿਣ ਵਾਲਾ ਹੈ ਤੇ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ। ਇਸ ਸੰਬੰਧੀ ਜਾਣਕਾਰੀ ਮਿਲਣ ਤੋਂ ਬਾਅਦ ਮੌਕੇ ਤੇ ਥਾਣਾ ਸ਼ਿਮਲਾਪੁਰੀ ਦੇ ਐਸਐਚਓ ਪਹੁੰਚੇ ਅਤੇ ਉਹਨਾਂ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਹਾਂਜੀ ਹਾਂਜੀ।
ਸੀਗੇ ਉਹਦੇ ਵਿੱਚ ਕੀ ਚੀਜ਼ ਸੀਗੀ ਜਿਹੜੀ ਉਹਨਾਂ ਨੇ ਮਾਰਨਾ ਪਿਆ?
ਕੁਛ ਵੀ ਨਹੀਂ, ਮਾਮੇ ਦੀ ਕੁੜੀ ਨੇ ਪਤਾ ਨਹੀਂ ਉਹਨੂੰ ਕੀ ਉਂਗਲਾਂ ਲਾਈਆਂ ਕੀ ਨਹੀਂ। ਉਹ ਇੱਥੇ ਆਈ ਆ, ਉਹਨੇ ਮਾੜੀ ਗੱਲਬਾਤ ਕੀਤੀ, ਉਹ ਕਹਿੰਦੇ ਵੀ ਤੇਰੇ ਤਾਂ ਨਹੀਂ ਹੱਥੀਂ ਪਏ ਅਸੀਂ, ਤੇਰੇ ਨਾਲ ਤਾਂ ਗੱਲਬਾਤ ਮੂੰਹ ਨਾਲ ਕੀਤੀ ਆ। ਉਹ ਗਿਆਨੀ ਕਹਿੰਦਾ, ਜਿਹੜਾ ਨਿਹੰਗ ਆਇਆ ਸੀ ਨਾਲ, ਉਹ ਕਹਿੰਦਾ ਤੂੰ ਲੜਨਾ? ਮੇਰਾ ਭਰਾ ਕਹਿੰਦਾ ਤਾਂ ਨਹੀਂ, ਅਸੀਂ ਨਹੀਂ ਲੜਨਾ ਭਰਾਵਾ, ਅਸੀਂ ਤਾਂ ਉੱਧਰ ਭੈਣ ਮਸਾਂ ਇੱਧਰੋਂ ਨਿਕਲ ਕੇ ਆਏ ਆ।
ਮਤਲਬ ਕਿ ਹੈ ਆਪਸ ਵਿੱਚ ਪਰਿਵਾਰ ਹੀ ਸੀਗਾ?
ਹਾਂਜੀ, ਪਰਿਵਾਰ ਹੀ ਸੀਗੇ।
ਰਿਸ਼ਤੇਦਾਰੀ ਹੋਈ ਆ।
ਹਾਂਜੀ,
ਇਹ ਤੁਹਾਡਾ
ਮੇਰਾ ਸਗਾ ਭਰਾ ਹੈ ਜੀ ਅਮਨਦੀਪ ਸਿੰਘ।
ਕੀ ਨਾਮ ਹੈ ਉਹਦਾ? ਤੇ ਹੁਣ ਕੀ ਹਾਲਾਤ ਨੇ?
ਹਾਲਾਤ ਆ ਤਾਂ ਇਹ ਪਤਾ ਨਹੀਂ ਕੁਛ, ਨਾ ਉਹਦਾ ਫੋਨ ਲੱਗਦਾ ਪਿਆ ਵਾ, ਨਾ ਕਿਸੇ ਹੋਰ ਦਾ ਨੰਬਰ ਆ ਮੇਰੇ ਕੋਲੇ।
ਜਿਹੜੇ ਨਿਹੰਗ ਸਿੰਘ ਨਾਲ ਆਏ ਸੀ, ਉਹ ਕੌਣ ਸੀ, ਕਿਹੜੀ ਜਥੇਬੰਦੀ?
ਉਹਨਾਂ ਨੂੰ ਜਾਣਦੇ ਨਹੀਂ ਸੀਗੇ, ਅਸੀਂ ਤਾਂ ਮਾਮੇ ਦੀ ਕੁੜੀ ਨੂੰ ਤਾਂ ਉਹਦੇ ਮੁੰਡੇ ਨੂੰ ਜਾਣਦੇ ਹਾਂ।
ਬਸ ਆਂਦਿਆਂ ਸਾਰੀ ਤਲਵਾਰਾਂ ਮਾਰੀਆਂ?
ਹਾਂਜੀ,
ਤੇ ਕਿੱਥੇ ਵੱਜੀਆਂ ਤਲਵਾਰਾਂ?
ਉਹਦੇ ਲੱਕ 'ਚ ਵੱਜੀਆਂ ਨੇ ਉਹਦੇ।
ਲੱਕ ਤੇ?
ਹਾਂਜੀ, 3-4 ਵਾਰ ਹੋਏ ਉਹਦੇ ਲੱਕ 'ਤੇ।
ਤੇ ਫਿਰ ਹੁਣ ਕੌਣ ਕਿੱਥੇ ਲੈ ਕੇ ਗਏ?
ਮੇਰੀ ਮੰਮੀ ਆ ਗਏ ਸੀਗੇ ਉੱਧਰੋਂ ਟਾਈਮ ਨਾਲ, ਠੀਕ ਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇੱਧਰ ਆਏ ਆ ਤੇ ਮੰਮੀ ਆਏ ਆ, ਇੰਨੀ ਦੇਰ ਨੂੰ ਉਹਦੇ ਗੇਟ ਦੇ ਵਿੱਚ ਉਹਨੇ ਕਿਰਪਾਨਾਂ ਮਾਰੀਆਂ ਹੋਈਆਂ ਸੀਗੀਆਂ। ਉਹ ਪੌੜੀ ਚੜ੍ਹ ਕੇ ਚੱਲਿਆ ਸੀ ਬਾਹਰ ਨੂੰ ਤੇ ਇੰਨੀ ਦੇਰ ਨੂੰ ਮੰਮੀ ਆਈ ਤੇ ਉਹਨੂੰ ਅੰਦਰੋਂ ਕੱਢ ਕੇ ਤੇ ਆਟੋ 'ਚ ਬਿਠਾ ਕੇ ਤੇ ਲੈ ਗਏ ਸਿਵਲ ਉਹ।
ਉਹ ਮੁੰਡੇ ਵਾਲੇ ਲੈ ਕੇ ਗਏ?
ਮੰਮੀ ਲੈ ਕੇ ਗਏ ਮੇਰੇ।
ਮੰਮੀ ਲੈ ਕੇ ਗਏ ਆ। ਤੇ ਹੁਣ ਜਿਹੜਾ ਘਰ ਤੋਂ ਬੜੀ ਦੂਰ ਜਿਹੜਾ ਲੜਾਈ ਉੱਥੇ ਹੋਈ ਹੈ?
ਇਹ ਤਾਂ ਦੂਜੇ ਭਾਜੀ ਸੀਗੇ, ਉਹ ਛੁਡਾਉਣ ਗਏ ਸੀਗੇ, ਉਹਦੇ ਮਾਰੀ ਕਿਰਪਾਨ ਉਹਨਾਂ ਦੇ ਗਰਦਨ ਤੇ।
ਅੱਛਾ। ਤੇ ਖੂਨ ਜਿਹੜਾ ਸਾਰੇ ਪਾਸੇ ਡੁੱਲਿਆ ਪਿਆ, ਇਹ ਹੈ?
ਇੱਕੋ ਹੀ ਬੰਦੇ ਦਾ ਹੈ, ਇੱਕੋ ਬੰਦੇ ਦਾ ਹੈ।
ਇੱਕੋ ਬੰਦੇ ਦਾ ਜਿਹਦੇ ਸੱਟਾਂ ਵੱਜੀਆਂ ਨੇ?
ਹਾਂਜੀ ਹਾਂਜੀ, ਜਿਹਦੇ ਗਰਦਨ ਦੇ ਉੱਤੇ ਵੱਜੀ ਆ।
ਜਿਹਦੀ ਗਰਦਨ ਵੱਢੀ ਗਈ ਹੈ ਜੀ, ਉਹਦਾ ਵੇਖੋ।
ਕੀ ਨਾਮ ਕੀ ਹੈ ਉਹਦਾ?
ਉਹਦਾ ਭਰਾ ਸੋਨੂੰ।
ਹੁਣ ਕੀ ਹਾਲਾਤ ਨੇ ਉਹਦੇ? ਹਸਪੀਟਲ ਗੱਲ ਹੋਈ ਤੁਹਾਡੀ?
ਨਹੀਂ ਭਾਈ, ਹਜੇ ਕੋਈ ਗੱਲਬਾਤ ਨਹੀਂ।
ਤੇ ਪੁਲਿਸ ਆਈ ਸੀ? ਪੁਲਿਸ ਨੇ ਹੁਣ ਕੀ ਕੀਤਾ ਮੁੱਢਲੀ ਤਫਤੀਸ਼?
ਉਹ ਉੱਧਰ ਗਏ ਆ ਜੀ ਬਾਗੀ ਸਟੈਂਡ 'ਤੇ,
ਤੇ ਜਿਹੜੇ ਬੰਦੇ ਜਿੱਥੋਂ ਆਏ ਸੀ ਨਾ ਮਾਰਨ ਵਾਲੇ, ਉੱਥੇ ਗਏ ਆ?
ਉਹਨਾਂ ਨੂੰ ਲੱਭਣ ਗਏ ਆ।
ਉਹਨੂੰ ਲੱਭਣ ਗਏ ਨੇ।
ਹਾਂਜੀ,
ਤੇ ਹੁਣ ਕੀ ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ?
ਭਾਈ, ਇਨਸਾਫ ਹੋਣਾ ਚਾਹੀਦਾ।
ਕਿੰਨੀ ਉਮਰ ਸੀ ਮੁੰਡੇ ਦੀ?
ਜਿੰਨਾ ਦਾ ਗਲਾ ਵੱਢਿਆ ਗਿਆ, ਮੇਰੇ ਖਿਆਲ ਹੋਣੀ ਭਾਈ ਉਹਨਾਂ ਦੀ 40 40 42 ਦੇ ਕਰੀਬ ਹੋਣੀ ਹੈ। ਹਾਂਜੀ, ਦੋ ਜਵਾਕ ਆ, ਦੋ ਮੁੰਡੇ ਆ ਉਹਨਾਂ ਦੇ।
ਕੀ ਵਾਰਦਾਤ ਹੋਈ ਹੈ, ਕਿੰਨੇ ਵਜੇ ਹੋਈ ਹੈ ਔਰ ਕਿੰਨੇ ਲੋਕਾਂ ਨੇ ਕੀਤੀ ਹੈ?
ਇਹ ਕਰੀਬ ਕੋਈ ਤਿੰਨ ਚਾਰ ਬੰਦੇ ਸੀ। ਇਹ ਸੀਮਾ ਨਾਂ ਦੀ ਲੜਕੀ ਹੈ ਇਹਨਾਂ ਦੀ ਕੋਈ, ਉਹ ਇਹਦੇ ਅਮਨਦੀਪ ਦੀ ਭੈਣ ਹੀ ਹੈ, ਮਾਮੇ ਦੀ ਲੜਕੀ ਸੀਗੀ ਤੇ ਕੰਤਾ ਉਹਦਾ ਇੱਕ ਬਾਪ ਸੀਗਾ। ਉਹ ਆਏ ਇੱਥੇ, ਗਾਲਾਂ ਗੂਲਾਂ ਕੱਢਦੇ ਸੀ ਤੇ ਜਿਹੜਾ ਬੰਦਾ ਛਡਾਉਂਦਾ ਸੀ, ਲੜਦੇ ਲੜਦੇ ਕਾਫੀ ਦੂਰ ਆਣ ਕੇ ਸੋਨੂ ਨਾਂ ਦੇ ਬੰਦੇ ਨੇ ਉਹਦੇ ਕਿਰਪਾਨ ਮਾਰੀ ਤੇ ਉਹਦੀ ਅੱਜ ਹਸਪਤਾਲ ਤੋਂ ਜਾ ਕੇ
ਸੋਨੂ ਨਾਮ ਦੇ ਬੰਦੇ ਦੇ ਕਿਰਪਾਨ ਵੱਜੀ ਹੈ ਜਾਂ ਉਹਨੇ ਮਾਰੀ ਹੈ?
ਸੋਨੂ ਨਾਮ ਦੇ ਬੰਦੇ ਦੇ ਕਿਰਪਾਨ ਮਾਰੀ ਹੈ ਜੀ ਕੰਤੇ ਹੋਣਾ ਨੇ। ਦੋ ਨਿਹੰਗ ਸੀ, ਨਾਮ ਨੂਮ ਨੇ ਹਜੇ ਪਤਾ ਨਹੀਂ ਹੈ, ਰੇਡ ਗਈ ਹੈ ਪੁਲਿਸ ਸਾਡੀ, ਜਲਦੀ ਫੜ ਲਾਂਗੇ ਅਸੀਂ। ਸੀਮਾ ਵੀ ਨਾਲ ਹੀ ਹੈ।
ਸਰ, ਕੀ ਇਹ ਆਪਸ ਵਿੱਚ ਰਿਸ਼ਤੇਦਾਰੀ ਸੀਗੇ ਜੀ?
ਆਪਸ ਵਿੱਚ ਰਿਸ਼ਤੇਦਾਰੀ ਨੇ ਇਹਨਾਂ ਦੀ।
ਠੀਕ ਹੈ, ਤੇ ਹੁਣ ਤੱਕ ਕੁਝ ਪਤਾ ਲੱਗ ਪਾਇਆ ਕਿ ਇਹ ਆਪ ਕਿਸ ਚੀਜ਼ ਨੂੰ ਲੈ ਕੇ ਝਗੜਾ ਸ਼ੁਰੂ ਹੋਇਆ ਸੀ ਔਰ ਕਿੱਦਾਂ?
ਬਸ ਇਹ ਨਿਹੰਗ ਹੈਗੇ ਨੇ ਤੇ ਜਦੋਂ ਇੱਧਰ ਆਉਂਦੇ ਸੀ ਲੜ ਪੈਂਦੇ ਸੀ। ਇਹਨਾਂ ਦਾ ਹਜੇ ਤੱਕ ਉਹ ਪਤਾ ਨਹੀਂ ਲੱਗਿਆ ਵੀ ਕਿਉਂ ਹੋਇਆ, ਕਾਰਨ ਕੀ ਹੈ। ਉਹ ਅਸੀਂ ਤਹਿਕੀਕ ਕਰ ਰਹੇ।
ਕਿੰਨੀ ਕੁ ਉਮਰ ਸੀ ਬੰਦੇ ਜਿਹੜਾ ਮਾਰਨ ਵਾਲਾ ਵਿਅਕਤੀ ਹੈ ਜੀ?
42 ਕੁ ਸਾਲ ਦੀ ਉਮਰ ਦਾ ਹੈ।
ਸਰ, ਜਿਹੜੇ ਕੰਚੇ ਦੀ ਜ਼ਿਕਰ ਕਰਦੇ ਪਏ ਆ, ਉਹਦਾ ਕ੍ਰਿਮੀਨਲ ਰਿਕਾਰਡ ਹੈ ਜੀ ਪਹਿਲਾਂ ਵੀ?
ਹੋਰ ਹੋਰ ਕਿੰਨੇ ਜਣੇ ਸੱਟ ਹੋਰ ਕਿੰਨੇ ਜਣੇ ਸੱਟਾਂ ਲੱਗੀਆਂ ਨੇ?
ਨਹੀਂ, ਕੰਤੀ ਤਾਂ ਨਹੀਂ, ਅਜੇ ਦੇਖਣਾ ਪਊਗਾ ਜੀ ਕਿੰਨਾ ਦੇਖ ਤਿੰਨ ਉਹਦੇ ਜਿਹੜਾ ਅਮਨਦੀਪ ਸਿੰਘ ਆ, ਉਹਦੇ ਵੀ ਸੱਟਾਂ ਤਿੰਨ ਚਾਰ ਵਾਰ ਹੋਏ ਨੇ, ਉਹਦੇ ਬਾਂਹ 'ਤੇ ਸੱਟ ਵੀ ਹੈ ਜਿਹੜਾ ਦੱਸਦੇ ਨੇ, ਪਰ ਇਹ ਹਸਪਤਾਲ ਜਾ ਕੇ ਪਤਾ ਲੱਗੂ ਵੀ ਕਿੰਨੀਆਂ ਸੱਟਾਂ।
ਕਹਿੰਦੇ ਨੇ ਕਿ ਟੋਟਲ ਦੋ ਜਾਣੇ ਸੀਗੇ, ਜਿਹਦੇ ਚੋਂ ਇੱਕ ਮਰ ਗਿਆ। ਠੀਕ ਹੈ, ਤੇ ਕੋਈ ਕੈਮਰੇ ਦੀ ਸੀਸੀਟੀਵੀ ਖੰਗਾਲੇ ਜਾ ਰਹੇ ਨੇ?
ਹਾਂਜੀ, ਉਹ ਹੰਗਾਲਾਂਗੇ, ਦੇਖਾਂਗੇ ਉਹਨੂੰ। ਆਉਂਦੇ ਨੇ ਅਫਸਰ, ਆਉਂਦੇ ਨੇ, ਟੀਮਾਂ ਗਈਆਂ ਰੇਡ ਕਰਨ ਉਹਨਾਂ ਦੇ ਘਰ।
ਮਾਮਲਾ ਦਰਜ ਕਰ ਲਿੱਤਾ ਗਿਆ ਵਾ?
ਮਾਮਲਾ ਦਰਜ ਕਰਨਾ ਜੀ, ਸਟੇਟਮੈਂਟ ਲਵਾਂਗੇ।
ਠੀਕ ਗੱਲ ਹੈ।